ਇੱਧਰ ਵੇਖੋ ਕੋਮਲ, ਕਾਲਾ ਹੀ ਹੋਇਆ ਪਿਆ ਪੱਖਾ। ਤੇ ਅੱਜ ਦਿਨ ਕਿੰਨੇ ਹੋਏ ਆਪਾਂ ਨੂੰ ਸਾਫ਼ ਕੀਤੇ ਨੂੰ?
ਸਹੀ। ਸਭ ਕੋਈ ਵੀ ਨਹੀਂ।
ਤੇ ਇੱਕ ਭੈਣ ਨਾ ਮੈਨੂੰ ਸਾਡੇ ਰਿਸ਼ਤੇਦਾਰਾਂ ਚੋਂ ਹੀ ਆ, ਉਹ ਕਹਿੰਦੀ ਤੇਰਾ ਘਰ ਬੜਾ ਚਮਕਦਾ ਰਹਿੰਦਾ, ਬੜੀ ਸਫਾਈ ਰਹਿੰਦੀ ਆ, ਤੇ ਅਹੇ ਤੂੰ ਤੇਰਾ ਤਾਂ ਉੱਪਰ ਘਰ ਆ, ਗੰਦ ਪੈਂਦਾ ਹੀ ਨਹੀਂ ਹੋਣਾ। ਤੇ ਮੈਂ ਕਿਹਾ ਇੰਜ ਕਰ, 10 ਦਿਨ ਮੈਂ ਤੇਰੇ ਘਰ ਆ ਕੇ ਰਹਿ ਲੈਂਦੀ, ਤੂੰ 10 ਦਿਨ ਨਹੀਂ, ਤੂੰ 5 ਦਿਨ ਹੀ ਰਹਿ ਲਾ।
ਉਹ ਉੱਪਰ ਸਗੋਂ ਜ਼ਿਆਦਾ ਪੈਂਦਾ ਹੈ।
ਤੇ ਮੈਂ ਕਿਹਾ ਕਿਤੇ ਕੱਪੜਾ ਨਾ ਮਾਰੀ ਤੇ ਬਸ ਤੈਨੂੰ ਆਪੇ ਪਤਾ ਲੱਗ ਜਾਊਗਾ।
ਸਹੀ ਗੱਲ। ਸਹੀ ਗੱਲ ਆ, ਰੋਜ਼ ਹਜੇ ਆਪਾਂ ਕਿੰਨਾ ਸਾਫ਼ ਕਰਦੇ।
ਵੇਲਾ ਆਪਾਂ ਆ ਵਿੰਡੋ ਹੈ, ਡੇਲੀ ਵਿੰਡੋ ਅਸੀਂ ਸਾਫ਼ ਕਰਦੇ ਆ, ਡੇਲੀ ਬੈੱਡਾਂ ਦੀਆਂ ਢੋਆਂ, ਕਈ ਵਾਰੀ ਦੋ ਦੋ ਵਾਰੀ।
ਹਾਂਜੀ, ਦੋ ਦੋ ਟਾਈਮ।
ਤੂੰ ਗਵਾਹ ਹੈ ਇਸ ਚੀਜ਼ ਦੀ। ਤੇ ਆਹ ਦਰਵਾਜ਼ੇ ਡੇਲੀ, ਐਵੇਂ ਨਹੀਂ ਇਹ ਜਦੋਂ ਕੋਈ ਆਉਂਦਾ ਕਹਿ ਦਿੰਦਾ ਪਾਲਿਸ਼ ਕੀਤਾ ਹੈ ਦਰਵਾਜ਼ੇ ਤੁਸੀਂ, ਹਾਲਾਂਕਿ ਪੇ ਕਲਰ ਕੀਤਾ ਆ ਜੋ ਵੀ ਹੁੰਦਾ।
ਹਾਂਜੀ। ਸਹੀ ਗੱਲ ਆ।
ਉਹ ਡੇਲੀ ਅਸੀਂ ਸਾਫ਼ ਕਰਦੇ ਆ ਗੱਦੀਆਂ ਚੁੱਕ ਚੁੱਕ ਕੇ, ਸੋਫੇ, ਐ ਕੱਲੀ ਕੱਲੀ ਚੀਜ਼, ਕਿਉਂਕਿ ਉਹ ਕਿਰਲੀਆਂ ਨੇ ਵਿੱਠਾਂ ਹੀ ਬੜੀਆਂ ਮਾਰੀਆਂ ਹੁੰਦੀਆਂ।
ਹਾਂਜੀ। ਸਹੀ ਗੱਲ ਆ।
ਤੇ ਆ ਸਾਰੇ ਕੱਲੀ ਕੱਲੀ ਚੀਜ਼ ਆ, ਇਹਨਾਂ ਤੇ ਘੱਟਾ ਪੈ ਜਾਂਦਾ, ਲੱਕੜ ਆ ਨਿਰੀ ਤੇ ਜੇ ਘੱਟਾ।
ਘੱਟਾ ਭਮੱਕੜ ਕਿਤੇ ਡਿੱਗੇ ਹੁੰਦੇ ਆ ਕਿਤੇ।
ਹਾਂ, ਬੈੱਡ ਦੇ ਨੀਚੇ ਤੱਕ ਅਸੀਂ ਉਹ ਮਤਲਬ ਟੇਬਲ ਦੇ ਉੱਪਰ ਤਾਂ ਕੱਪੜਾ ਮਾਰਨਾ ਹੀ ਮਾਰਨਾ, ਥੱਲੇ ਵੀ ਮਾਰੀਦਾ ਕੱਪੜਾ।
ਹਾਂਜੀ।
ਤੇ ਦੱਸੋ ਵੀ ਫਿਰ ਸ਼ੱਕ ਕਰਦੇ ਆ। ਤੇ ਆ ਉਹ ਪੱਖਾ ਜ਼ਿਆਦਾ ਯੂਜ਼ ਹੁੰਦਾ ਆ, ਘੱਟ ਯੂਜ਼ ਹੁੰਦਾ ਹੈ। ਤੇ ਇਹਦਾ ਵੀ ਵੇਖੋ ਸਾਰੇ ਚਾਰ ਚੁਫੇਰੇ। ਹੁਣ ਝੁੱਟੀ ਲੱਗਣੀ ਇੰਨੀ ਗਰਮੀ ਦੇ ਵਿੱਚ।
ਹਾਂਜੀ, ਇਹਦੇ ਵੀ ਕਾਲੇ ਹੀ ਹੋ ਜਾਂਦੇ।
ਹਾਲਤ ਸਾਡੀ ਵੇਖ ਲਓ, ਹਾਲਤ ਵੇਖ ਲਓ, ਅਸੀਂ ਆਹ ਹਾਲਤ ਨਹੀਂ ਨਾ ਵਿਖਾਉਂਦੇ। ਆਹ ਵੇਖੋ ਪਸੀਨੋ ਪਸੀਨੀ ਹੋਏ ਪਏ ਅਸੀਂ।
ਸਹੀ ਗੱਲ।
ਇਹ ਚੀਜ਼ਾਂ ਅਸੀਂ ਵਿਖਾਉਂਦੇ ਨਹੀਂ, ਬਸ ਅਸੀਂ ਦਵਾ ਦਵ ਕੰਮ ਕਰਕੇ ਤੇ ਅਸੀਂ ਬਾਅਦ ਚ ਨਹਾ ਧੋ ਕੇ ਫਿਰ ਵਲੌਗ ਬਣਾਉਣੇ ਆ।
ਸਹੀ।
ਤੇ ਸਫਾਈ ਦਾ ਤਾਂ ਅਸੀਂ ਜਦੋਂ ਜ਼ਿਆਦਾ ਖਲਾਰਾ ਪੈਂਦਾ ਉਦੋਂ ਅਸੀਂ ਕਹਿ ਦਿੰਦੇ ਅੱਜ ਡੀਪ ਕਲੀਨਿੰਗ ਕੀਤੀ।
ਹਾਂਜੀ।
ਤੇ ਡੇਲੀ ਦੀ ਸਫਾਈ ਇਹ ਆ, ਡੇਲੀ ਦੀ ਡਸਟਿੰਗ, ਚਾਦਰਾਂ ਬਦਲਣੀਆਂ।
ਹਾਂਜੀ।
ਹੁਣ ਵੇਖੋ ਅਸੀਂ ਖਲਾਰੇ ਪਾ ਕੇ ਬੈਠੀਆਂ, ਚਾਦਰਾਂ ਚੇਂਜ ਕਰਨੀਆਂ। ਚਾਦਰਾਂ ਮੈਂ 2-4 ਦਿਨ ਕੱਢ ਲੈਂਦੀ ਐ, ਐਵੇਂ ਮੈਂ ਝੂਠ ਮਾਰਾਂ?
ਹਾਂਜੀ।
ਕਈ ਵਾਰੀ ਨਾ ਖਰਾਬ ਹੋਣ ਤੇ ਜ਼ਿਆਦਾ ਟਾਈਮ ਵੀ ਨਿਕਲ ਜਾਂਦਾ।
ਹਾਂਜੀ।
ਵੈਸੇ ਮੈਨੂੰ ਹੁੰਦਾ 2-4 ਦਿਨਾਂ ਬਾਅਦ ਫਰੈਸ਼ ਚਾਦਰ ਵਿਛਾ ਹੀ ਦਈਏ।
ਹਾਂਜੀ।
ਤੇ ਡੇਲੀ ਦੋਵੇਂ ਫਰਿੱਜਾਂ ਉਹਨਾਂ ਨੂੰ ਸਾਫ਼ ਕਰਨਾ, ਆ ਸੈਲਫਾਂ ਤੇ ਤਾਂ ਕੱਪੜਾ
ਫਰਿੱਜ ਵੇਖੋ ਕਿੱਡੀ ਵੱਡੀ, ਨਾਲੇ ਰੋਜ਼ ਡੇਲੀ ਇਹ ਵਾਲੀ ਸਾਫ਼ ਕਰਨੀ।
ਉਹ ਵੀ ਸਾਫ਼ ਕਰਨੀ। ਤੇ ਡੇਲੀ ਸੈਲਫਾਂ ਤੇ ਤਾਂ ਪਤਾ ਨਹੀਂ ਕਿੰਨੇ ਵਾਰੀ ਕੱਪੜਾ ਵੱਜਦਾ ਦਿਹਾੜੀ 'ਚ।
ਸਹੀ ਗੱਲ ਆ।
ਤੇ ਝਾੜੂ ਮੋਪ ਤਾਂ ਕਰਨਾ ਹੀ ਕਰਨਾ ਨਾ, ਉਹਦੀ ਤਾਂ ਜਾਨ ਛੁੱਟਣੀ ਨਹੀਂ।
ਕਰਨਾ ਹੀ ਹੈ। ਸਹੀ ਗੱਲ ਆ।
ਤੇ ਕੱਪੜੇ ਉੱਤੇ ਤਾਰ ਭਰ ਆਏ ਆ ਕੱਪੜਿਆਂ ਦੀ, ਤੇ ਹੁਣ ਚਾਦਰਾਂ ਪਾ ਦੇਣੀਆਂ।
ਉਹ ਤਾਂ ਕਰਨਾ ਹੀ ਪੈਣਾ। ਸਹੀ ਗੱਲ। ਹੁਣੇ ਝੱਟ ਨੂੰ ਫਿਰ ਟੋਕਰੀ ਭਰ ਜਾਣੀ ਕੱਪੜਿਆਂ ਦੀ ਤਾਂ।
ਜਿੰਨੇ ਮਤਲਬ ਧੋਣੇ ਪਾਉਂਦੇ ਆ, ਉਹਨੇ ਜਦੋਂ ਨੂੰ ਉਹ ਜੋੜਨੇ ਉਦੋਂ ਨੂੰ ਫਿਰ ਟੋਕਰੀ 'ਚ ਜਮਾ ਹੋਣੇ ਚ, ਕਿਉਂਕਿ ਮੈਂ ਵੀ ਲਾਉਣੇ ਆ, ਬੱਚਿਆਂ ਨੇ ਆ ਕੇ ਲਾਹ ਦੇਣੇ ਆ।
ਹਾਂਜੀ। ਹਾਂਜੀ।
ਤੇ ਫਿਰ ਬਾਅਦ ਚ ਅਸੀਂ ਨਾਈਟ ਸੂਟ ਪਾਉਣੇ, ਮਤਲਬ ਹੋ ਹੀ ਜਾਣੇ ਹਨਾ।
ਹਾਂਜੀ।
ਆਹ ਚੀਜ਼ ਆ। ਤੇ ਸਫਾਈ ਆਪਣੇ ਆਪ ਨਹੀਂ, ਸਫਾਈ ਕਰਨੀ ਪੈਂਦੀ ਹੈ, ਹੱਥ ਲਾਉਣਾ ਪੈਂਦਾ।
ਸਹੀ ਗੱਲ ਆ। ਕਰਨੀ ਪੈਂਦੀ, ਹੱਥ ਲਾਉਣਾ ਪੈਂਦਾ।
ਪੌੜੀਆਂ ਦੀ ਸਫਾਈ, ਬਾਲਕਨੀ ਦਾ ਬੁਰਾ ਹਾਲ ਹੋਇਆ ਪਿਆ, ਉਹ ਉੱਥੇ ਵੀ ਪਾਣੀ ਮਾਰ ਕੇ ਤੇ ਵਾਈਪਰ ਮਾਰਨਾ ਪੈਂਦਾ।
ਸਹੀ ਗੱਲ ਆ।
ਬਾਥਰੂਮ 'ਚ ਕੰਧਾਂ ਤੱਕ ਮੈਂ ਸਰਫ ਪਾ ਪਾ ਕੇ ਧੋਨੀ ਆ, ਹਾਲਾਂਕਿ ਕੰਧਾਂ ਮਤਲਬ ਸਿਰਫ ਉਹਨਾਂ ਨੂੰ ਫਰੈਸ਼ ਜਿਹਾ ਕਰਦੀ, ਬਾਥਰੂਮ ਫਰੈਸ਼ ਫਰੈਸ਼ ਆਪਣੇ ਆਪ ਨੂੰ ਵਧੀਆ ਲੱਗਦਾ ਹੈ।
ਸਹੀ ਗੱਲ ਆ। ਹਾਂਜੀ।
ਤੇ ਬਾਕੀ ਜਿਹੜਾ ਡੇਲੀ ਧੋਣਾ ਉਹ ਵੱਖਰਾ, ਤੇ ਜਿਹੜਾ ਚਾਵਾਂ ਪੰਜਾਂ ਦਿਨਾਂ ਬਾਅਦ ਰੀਝ ਲਾ ਕੇ ਸਰਫ ਪਾ ਪਾ ਕੇ ਧੋਣਾ ਉਹ ਵੱਖਰਾ।
ਹਾਂਜੀ।
ਤੇ ਸ਼ੱਕ ਕਰਦੇ ਆ ਵੀ ਮੇਰੀ ਸਫਾਈ ਤੇ ਵੀ ਮੈਂ ਖਰੇ ਗੰਦ ਪਾ ਕੇ ਬੈਠੇ ਰਹੀਦਾ, ਐਵੇਂ ਸ਼ੌਂਕ ਹੁੰਦਾ ਹੈ।
ਸਹੀ ਗੱਲ ਆ।
ਇਹ ਮਜਬੂਰੀ ਨਹੀਂ ਗੀ, ਸ਼ੌਂਕ ਆ, ਮੈਨੂੰ ਸ਼ੌਂਕ ਹੀ ਆ, ਸ਼ੁਰੂ ਤੋਂ ਹੀ ਸ਼ੌਂਕ ਆ, ਬਚਪਨ ਤੋਂ ਹੀ ਮੈਨੂੰ, ਮੈਂ ਨਿੱਕੀ ਹੁੰਦੀ ਬੜੀ ਸਫਾਈ ਕਰਦੀ ਹੁੰਦੀ ਸੀ।
ਸਹੀ ਗੱਲ ਆ।
ਪੇਕੇ ਘਰ ਵੀ ਮੈਂ ਬੜਾ ਸਫਾਈ ਦਾ ਕੰਮ ਕਰ ਛੱਡਿਆ ਤੇ ਇੱਥੇ ਵੀ ਮੇਰਾ ਬਸ ਮੇਰੀ ਘਰਦਿਆਂ ਨਾਲ ਕੋਈ ਲੜਾਈ ਨਹੀਂ, ਉੱਥੇ ਵੀ ਮੇਰੀ ਇਹੀ ਲੜਾਈ ਹੁੰਦੀ ਸੀ ਕਿਉਂਕਿ ਮੇਰੀ ਸਫਾਈ ਨੂੰ ਸਾਰੇ ਜਦੋਂ ਮੈਂ ਟੋਕਦੀ ਆ ਤੇ ਮਾਈਂਡ ਕਰਦੇ ਆ ਵੀ ਨਾ ਟੋਕਿਆ ਕਰ ਇੰਨਾ।
ਹਾਂਜੀ। ਹਾਂਜੀ।
ਮੋਸਟਲੀ ਕੀ ਕਹਿੰਦੇ ਵੀ ਕਲੈਣਿਆਂ ਘਰ ਸਫਾਈ ਹੁੰਦੀ, ਪਰ ਨਹੀਂ, ਜਿੱਥੇ ਆਪਾਂ 15, ਮੇਰੀ ਤਾਂ ਇਹ ਸੋਚਣੀ ਆ 15 ਜੀ ਰਹਿੰਦੇ ਹੋਣ, 20 ਜੀ, ਮੈਨੂੰ ਜੁਆਇੰਟ ਫੈਮਿਲੀ 'ਚ ਰਹਿਣਾ ਪਸੰਦ ਆ, ਰਹੋ ਤੇ ਪਰ ਆਂਦੇ ਨੇ ਕੁੱਤਾ ਵੀ ਪੂਛ ਮਾਰ ਕੇ ਬਹਿੰਦਾ। ਤੇ ਜੇ 15 ਚੋਂ 5 ਸਫਾਈ ਵਾਲੇ ਹੋਏ ਤੇ 10 ਵਿੱਚ ਗੰਧੀਲੇ ਹੋਏ ਤੇ ਫਿਰ ਸਫਾਈ ਫਿਰ ਵੀ ਨਹੀਂ ਰਹਿੰਦੀ।
ਸਹੀ ਗੱਲ ਆ। ਸਹੀ ਗੱਲ ਆ।
ਸਫਾਈ ਦਾ ਮਤਲਬ ਇਹ ਥੋੜੀ ਹੁੰਦਾ ਵੀ ਉਹ ਕੋਈ ਕਲੈਣ ਪੁਣਾ ਹੁੰਦਾ ਹੈ, ਇਹ ਸ਼ੌਂਕ ਹੁੰਦਾ ਹੈ।
ਸ਼ੌਂਕ ਹੁੰਦਾ ਵਾ ਕਿ ਇਹ ਰੂਲ ਫੋਲੋ ਕਰਨੇ ਪੈਂਦੇ। ਮੰਨ ਲਓ ਜਿਵੇਂ ਆਪਾਂ ਕੋਈ ਚੀਜ਼ ਖਾਧੀ ਪੀਤੀ ਹੈ ਨਾ, ਭਾਂਡੇ ਚੁੱਕ ਕੇ ਸਿੰਕ 'ਚ ਰੱਖੋ ਹਨਾ।
ਹੂੰ ਹੂੰ ਅਲੱਗ-ਅਲੱਗ ਕਮਰਿਆਂ 'ਚ ਤਾਂ ਮੈਂ ਡਸਟਬਿਨ ਰੱਖੇ ਹੋਏ ਆ।
ਉਹੀ।
ਮੇਰੇ ਬੱਚਿਆਂ ਨੂੰ ਇੰਨੀ ਆਦਤ ਨਹੀਂ, ਇੱਕ ਤਾਂ ਹੁੰਦਾ ਨਾ ਬੱਚੇ ਨੂੰ ਕਹਿਣ ਤੋਂ ਚੀਜ਼ ਰਹਿ ਜਾਂਦੀ ਹੈ, ਪਿਆਰ ਨਾਲ ਵੰਡਿਆ ਕੇ ਗੁੱਸੇ ਨਾਲ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਥੋੜ੍ਹੇ ਜਿਹੇ ਢੀਠ ਵੱਧ, ਇਹ ਸਭ ਨੂੰ ਪਤਾ ਹੈ, ਸਾਰਿਆਂ ਦੇ ਬੱਚੇ ਐ, ਨਹੀਂ ਬੱਲੇ ਮੇਰੇ ਦੇ, ਕਿਉਂਕਿ ਮੈਂ ਰਿਵਿਊ ਲੈਂਦੀ ਰਹਿੰਦੀ ਆ ਭੈਣਾਂ ਦੇ।
ਹਾਂਜੀ। ਹਾਂਜੀ। ਸਹੀ ਗੱਲ ਆ।
ਤੇ ਕੀ ਆ ਚੱਕਰ ਵੀ ਹੁਣ ਆਦਤ ਪਾਈ ਆ, ਹੁਣ ਅੱਗੇ ਕੀ ਕਰਨਾ, ਕੇਲੇ ਖਾਦੇ ਛਿਲਕਾ ਬੈੱਡ ਤੇ, ਛਿਲਕਾ ਬੈੱਡ ਤੇ, ਛਿਲਕਾ ਬੈੱਡ ਦੀ ਢੋ ਤੇ।
ਸਹੀ ਗੱਲ ਆ।
ਹੁਣ ਜਦੋਂ ਉਹ ਮੈਂ ਕੀ ਕਰਨਾ, ਚੱਕ ਕੇ ਬਿੰਨ 'ਚ ਮੈਂ ਸੁੱਟ ਦਿੰਦੀ ਸੀ। ਹੁਣ ਮੈਂ ਕੀ ਕਰਦੀ ਆ ਭਲਾ, ਮੈਂ ਵੇਟ ਕਰਦੀ ਆ ਘਰੇ, ਮੰਨ ਲਓ ਰੱਖ ਕੇ ਬਾਹਰ ਚਲੇ ਗਏ, ਮੈਂ ਵੇਟ ਕਰਦੀ ਵੀ ਆਉਣਗੇ ਦੁਬਾਰਾ, ਫਿਰ ਕਹਿੰਦੀ ਆਹ ਕੇਲਾ ਕਿਵੇਂ ਬਿੰਨ ਚੋਂ ਬਾਹਰ ਨਿਕਲ ਕੇ ਇੱਥੇ ਆ ਗਿਆ। ਮਤਲਬ ਬੱਚੇ ਨੂੰ ਇੱਕ ਤਰ੍ਹਾਂ ਨਾਲ ਸ਼ਰਮਿੰਦਾ ਕਰਦੀ ਆ, ਫਿਰ ਉਹ ਆਪੇ ਫੜ ਕੇ ਬਿੰਨ 'ਚ ਸੁੱਟਦੇ ਆ।
ਹਾਂਜੀ। ਹਾਂਜੀ। ਸਹੀ ਗੱਲ ਆ।
ਤੇ ਹੁਣ ਹੌਲੀ ਹੌਲੀ ਵੈਸੇ ਕਾਫੀ ਹੱਦ ਤੱਕ ਚੇਂਜ ਹੋ ਰਹੇ ਨੇ ਬੱਚੇ।
ਹਾਂਜੀ।
ਤੇ ਬੱਚਿਆਂ ਨੂੰ ਐਵੇਂ ਹੀ ਗਾਈਡ ਕਰਨਾ ਚਾਹੀਦਾ ਤਾਂ ਜੋ ਗਾਂਹ ਜਿਵੇਂ ਮੇਰੀ ਆਉਣ ਵਾਲੀਆਂ ਨੂੰਹਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜੇ ਕਿ ਉਹ ਵਿਚਾਰੀਆਂ ਇਹ ਚਲੋ ਇੱਕ ਤਾਂ ਹੁੰਦੀ ਨਾ ਡਸਟਿੰਗ ਕਰਕੇ ਝਾੜੂ ਪੋਚਾ ਕਰਤਾ, ਉਹ ਤਾਂ ਚਲੋ ਅਸੀਂ ਕਰਨਾ ਹੀ ਕਰਨਾ ਹੈ।
ਹਾਂਜੀ।
ਜਿਹੜੇ ਮਤਲਬ ਇੱਥੇ ਕੰਘਾ ਨਹੀਂ, ਕੰਘਾ ਯੂਜ਼ ਕੀਤਾ ਉਹ ਨਹੀਂ ਟਿਕਾਣੇ ਤੇ, ਅੱਧਾ ਘੰਟਾ ਤਾਂ ਇਹ ਚੀਜ਼ਾਂ ਚੱਪਲਾਂ ਚੁੱਕ ਕੇ ਸਾਂਭਦੀਆਂ, ਕੰਘੇ ਚੁੱਕਦੀਆਂ, ਇਹਨਾਂ ਦੇ ਤੇਲ ਚੁੱਕਦੀਆਂ, ਉਹ ਚੀਜ਼ਾਂ ਜਿਹੜੀਆਂ ਬੱਚੇ ਨੂੰ ਆਪ ਨੂੰ ਚਾਹੀਦੀਆਂ ਕਰਨੀਆਂ।
ਹਾਂਜੀ, ਕਦੀ ਕੱਪੜੇ ਇੱਥੇ ਪਏ, ਉੱਥੇ ਪਏ, ਉਹ ਚੁੱਕ ਕੇ ਰੱਖਣੇ, ਸਾਂਭਣੇ, ਇਹਨਾਂ ਚੀਜ਼ਾਂ 'ਤੇ ਹੀ ਬਹੁਤ ਟਾਈਮ ਵੇਸਟ ਹੁੰਦਾ।
ਹਾਂ, ਉਹੀ ਨਾ। ਹਾਲਾਂਕਿ ਮੈਂ ਮੈਲੇ ਕੱਪੜਿਆਂ ਵਾਲੀ ਬਕਟ ਅਲੱਗ ਲਾਈ ਹੋਈ ਆ ਹਨਾ, ਤੇ ਬੱਚਿਆਂ ਨੂੰ ਚਾਹੀਦਾ ਕਈ ਜੱਗ ਸਿਰ ਤਾਂ ਹੁਣ ਲੱਗ ਪਿਆ ਫੋਲੋ ਕਰਨ, ਖੁਸ਼ ਥੋੜੀ ਜਿਹੀ ਨੰਗੇਲੀ ਕਰਦਾ।
ਹਾਂਜੀ। ਹਾਂਜੀ, ਖੁਸ਼ ਹਜੇ ਕਰ ਉਹ ਥੋੜਾ ਛੋਟਾ ਵੀ ਕਹਿ ਲਓ ਜਿਵੇਂ ਹਨਾ।
ਹਾਂ, ਅਜੇ ਛੋਟਾ ਕੀ ਉਹ ਥੋੜਾ ਰਹਿੰਦਾ ਚੁਲਬੁਲਾ ਬਣ ਕੇ, ਤੇ ਹੌਲੀ ਹੌਲੀ ਚਲੋ ਸਮਝ ਜੂਗਾ।
ਹਾਂਜੀ। ਸਮਝ ਜੂਗਾ, ਸਹੀ ਗੱਲ ਹੈ।
ਤੇ ਇਹ ਚੀਜ਼ਾਂ ਹੁੰਦੀਆਂ ਜਿਵੇਂ ਹਸਬੈਂਡ, ਮੇਰੇ ਹਸਬੈਂਡ ਤਾਂ ਮੈਨੂੰ ਪੂਰਾ ਕਰਦੇ ਆ, ਮੈਨੂੰ ਹੈਲਪ ਕਰਦੇ ਆ, ਮਤਲਬ ਉਹ ਤਾਂ ਮਤਲਬ 19 ਸਾਲਾਂ ਬਾਅਦ ਹੁਣ ਇਹ ਚੀਜ਼ ਸਮਝਣ ਲੱਗ ਪਏ ਆ, ਕਿਉਂਕਿ ਉਹਨਾਂ ਨਾਲ ਬੜਾ ਮੱਥਾ ਮਾਰ ਮਾਰ ਕੇ ਉਹਨਾਂ ਨੂੰ ਤਾਂ ਮੈਂ ਚੇਂਜ ਕਰ ਲਿਆ ਹੈ ਕਿ ਮੈਲੇ ਕੱਪੜੇ ਇੱਥੇ ਰੱਖਣੇ, ਧੋਤੇ ਇੱਥੇ ਰੱਖਣੇ, ਪੱਗ ਨੂੰ ਉਵੇਂ ਹੀ ਵਟੇ ਜੇ ਬਣਾ ਕੇ ਨਹੀਂ ਰੱਖਣਾ, ਉਹਨੂੰ ਥੋੜੀ ਖਿਲਾਰ ਕੇ ਰੱਖ ਦੋ, ਬਾਅਦ ਚ ਬੰਦਾ ਧੋ ਲੈਂਦਾ।
ਸਹੀ ਗੱਲ। ਪਸੀਨਾ ਜਿਹਾ ਸੁੱਕ ਜੇ ਤੇ ਬੰਦਾ ਚੱਲ ਜਾਂ ਧੋ ਦਿੰਦਾ ਜਾਂ ਜੇ ਤੈਅ ਲਾ ਕੇ ਰੱਖਣੀ ਤੈਅ ਲਾ ਕੇ।
ਹਾਂ, ਤੈਅ ਲਾ ਲੈਂਦਾ। ਤੇ ਬੂਟ ਮਤਲਬ ਆ ਕੇ ਬੂਟਾਂ ਦੀ ਜਗ੍ਹਾ ਤੇ ਰੱਖ ਦੋ।
ਹਾਂਜੀ।
ਤੇ ਚੱਪਲ ਉਹਦੇ ਵਿੱਚ ਚੱਪਲ ਰੱਖ ਦੋ, ਉਹਦੇ ਚ ਬੂਟ ਰੱਖ ਲਓ ਕੇ ਚੱਪਲ ਪਾ ਲਓ ਆ ਕੇ।
ਹਾਂਜੀ, ਸਹੀ ਗੱਲ ਆ।
ਇਹ ਨਿੱਕੀਆਂ ਨਿੱਕੀਆਂ ਬੰਦੇ ਨੂੰ ਕੋਈ ਫਰਕ ਨਹੀਂ ਪੈਣਾ, ਤੇ ਜਨਾਨੀ ਦੀ ਇੰਨੀ ਜ਼ਿਆਦਾ ਹੈਲਪ ਹੋ ਜਾਂਦੀ ਨਾ।
ਸਹੀ ਗੱਲ ਏ। ਹੈਲਪ ਹੋ ਜਾਂਦੀ, ਸਹੀ ਗੱਲ ਏ।
ਤੇ ਇਹ ਕਿਸੇ ਨੂੰ ਪਲੀਜ਼ ਮੇਰੇ ਵੀਰ ਭਰਾ, ਜਿਹੜਾ ਕੋਈ ਭਰਾ ਵੀ ਵੇਂਦਾ ਵੀਡੀਓ, ਇਹਨਾਂ ਚੀਜ਼ਾਂ ਨੂੰ ਸਮਝੋ ਤੇ ਥੋੜਾ ਜਿਹਾ ਸਤਿਕਾਰ ਦਿਓ ਬੀਬੀਆਂ ਨੂੰ।
ਪਤਾ। ਸਹੀ ਗੱਲ ਆ।
ਬਹੁਤ ਔਖਾ ਵੀ ਡੇਲੀ ਕਈ ਵਾਰੀ ਚਾਹ ਧਰਨ ਨੂੰ ਦਿਲ ਨਹੀਂ ਕਰਦਾ ਸੁਬਾਹ ਉੱਠ ਕੇ, ਇੰਨਾ ਸਿਰ ਅੱਜ ਮੇਰਾ ਦਰਦ ਕਰਦਾ ਏ।
ਸਹੀ ਗੱਲ ਆ। ਖਿਲਾਰੇ ਸਾਂਭਦੇ ਸਾਂਭਦੇ ਹੀ ਥੱਕ ਜਾਈਦਾ ਵਾ ਤੇ ਜਦੋਂ ਝਾੜੂ ਪੋਚੇ ਦਾ ਟਾਈਮ ਆਉਂਦਾ ਉਦੋਂ ਉਦੋਂ ਸਹੀ ਗੱਲ ਏ।
ਇੱਕ ਸਿਫਤ ਨਹੀਂ ਕੋਈ ਕਰਦਾ। ਇਹ ਨਹੀਂ ਵੀ ਜਦੋਂ ਦੁਪਹਿਰੇ ਬਹਿੰਦੇ ਆ ਖੱਪ ਖੁੱਪ ਕੇ 12-1 ਵਜੇ ਵੀ ਕੋਈ ਕਹਿ ਦਵੇ ਸ਼ਾਬਾਸ਼ ਏ, ਤੂੰ ਹੀ ਆ ਤਗੜੀ ਆ ਜਿਹੜੀ ਪੂਰੀ ਲੈ ਗਈ ਆ, ਇੰਨੇ ਨਾਲ ਅਸੀਂ ਫੁੱਲ ਜਾਣਾ ਹੁੰਦਾ ਹੈ।
ਸਹੀ ਗੱਲ ਆ। ਸਹੀ ਗੱਲ ਏ।
ਤੇ ਭਰਾਵੋ,
ਰਿਕੁਐਸਟ ਏ।
ਸਾਡੀ ਮਿਹਨਤ ਨੂੰ ਵੀ ਇਹ ਵੀ ਅਸੀਂ ਨਹੀਂ ਕਹਿੰਦੇ ਤੁਸੀਂ, ਤੁਹਾਡੇ ਤੋਂ ਬਿਨਾਂ ਵੀ ਨਹੀਂ ਸਾਡੀ ਗਤੀ, ਵੀ ਤੁਸੀਂ ਵੀ ਬੜੀ ਮਿਹਨਤ ਕਰਦੇ ਜੇ ਬੱਚਿਆਂ ਲਈ, ਬਹੁਤ ਬਾਹਰੋਂ ਕਮਾ ਕੇ ਲਿਆਉਣਾ, ਜਨਾਨੀ ਨੇ ਮਤਲਬ ਘਰ ਨੂੰ ਸੰਜੋ ਕੇ ਰੱਖਣਾ। ਪਰ ਇੰਨਾ ਵੀ ਚਲੋ ਬੰਦਾ ਤਾਂ ਫਿਰ ਵੀ ਹਨਾ ਬਾਹਰ ਜਦੋਂ ਨਿਕਲਦਾ 10 ਬੰਦਿਆਂ ਨੂੰ ਮਿਲਦਾ ਏ ਵੀ ਹਨਾ, ਉਹਦਾ ਮੂਡ ਵਧੀਆ ਹੋ ਜਾਂਦਾ ਏ। ਕਦੇ ਓ ਮਾਈ ਗॉड ਕਿਸੇ ਨੂੰ ਮਿਲਦਾ, ਕਿਤੇ ਕਿਸੇ ਨੂੰ, ਤੇ ਜਨਾਨੀ ਇਹ ਚਾਰ ਦੀਵਾਰੀ ਦੇ ਵਿੱਚ ਰਹਿ ਕੇ ਕੋਈ ਵਾਰ-ਵਾਰ ਬੋਰਿੰਗ ਕੰਮ
ਹਾਂਜੀ। ਕੰਮ ਰੋਜ਼।
ਤੇ ਥੋੜਾ ਜਿਹਾ ਐਪਰੀਸ਼ੀਏਟ ਕਰ ਦਿਆ ਕਰੋ ਤੇ ਇੰਨੇ ਨਾਲ ਹੀ ਚਲੋ ਖੁਸ਼ ਹੋ ਕੇ ਕਰ ਲੂ।
ਸਹੀ ਗੱਲ।
ਉਵੇਂ ਥੋੜੀ ਜਿਹੀ ਉਹ ਮੂਡ ਅਪਸੈਟ ਜਿਹਾ ਕਰਕੇ ਕੰਮ ਕਰਦੀ ਆ ਤੇ ਉਵੇਂ ਖੁਸ਼ ਹੋ ਕੇ ਕਰ ਲੂਗੀ।
ਖੁਸ਼ ਹੋ ਕੇ ਕਰ ਲੈਂਦੀ, ਸਹੀ ਗੱਲ ਆ।
ਹਾਂ, ਤੇ ਵੈਸੇ ਮੈਨੂੰ ਕੰਮ 'ਚ ਤਾਂ ਹੈਲਪ, ਮਤਲਬ ਹੈਲਪ ਇਦਾਂ ਕਰ ਦਿੰਦੇ ਆ ਵੀ ਚੀਜ਼ਾਂ ਦਾ ਖਲਾਰਾ ਨਹੀਂ ਪੈਣ ਦਿੰਦੇ, ਬੱਚਿਆਂ ਨੂੰ ਵੀ ਕਹਿੰਦੇ ਆ, ਪਰ ਇੰਨਾ ਵੀ ਸਿਫਤ ਨਹੀਂ ਕਰਨੀ ਆਉਂਦੀ ਮੇਰੇ ਘਰ ਵਾਲੇ ਨੂੰ।
ਹਾਂਜੀ। ਹਾਂਜੀ।
ਕਮੈਂਟਾਂ ਦਾ ਬਾਕਸ ਭਰ ਦੋ, ਅੱਜ ਵੀ ਕਹਿ ਦੋ ਵੀ ਭਾਜੀ ਕਰਦਿਆ ਕਰ ਸਿਫਤ ਕੰਮ ਦੀ, ਬੀਬੀ ਬੜਾ ਕੰਮ ਕਰਦੀ। ਸਾਰੀਆਂ ਬੀਬੀਆਂ ਹੀ ਕਰਦੀਆਂ, ਸੇਮ ਹੀ ਆ, ਮੇਰੇ ਵਾਲਾ ਹੀ ਹਾਲ ਆ ਸਾਰੀਆਂ ਦਾ, ਹਾਊਸ ਵਾਈਫ ਜਿਹੜੀਆਂ ਬੀਬੀਆਂ।
ਸਹੀ ਗੱਲ ਆ।
ਪਰ ਕਈਆਂ ਦੇ ਹੁੰਦਾ ਵੀ ਸਿਫਤ ਕਰ ਦਿੰਦੇ, ਸਾਡੇ ਨੂੰ ਮਤਲਬ ਐ ਦਿਲ 'ਚ ਹੈਗਾ ਏ, ਪਰ ਕਹਿਣਾ ਨਹੀਂ ਆਉਂਦਾ।
ਹਾਂਜੀ, ਪਰ ਮੂੰਹ ਤੇ ਨਹੀਂ ਆਉਂਦਾ। ਸਹੀ ਗੱਲ ਏ।
ਤੇ ਜੇ ਤੁਸੀਂ ਕਮੈਂਟ ਕਰ ਦੋਗੇ ਨਾ, ਥੋੜਾ ਜਿਹਾ ਅਸਰ ਜ਼ਰੂਰ ਹੋਊਗਾ।
ਸਹੀ ਗੱਲ ਏ।
ਤੇ ਅੱਜ ਜ਼ਰੂਰ ਕਰਿਓ ਕਮੈਂਟ ਮੇਰੀਆਂ ਭੈਣਾਂ ਵੀ ਇਹਨਾਂ ਵਾਸਤੇ ਵੀ ਇਹ ਥੋੜੀ ਜਿਹੀ ਤਾਰੀਫ ਕਰਿਆ ਕਰਨ ਸਾਡੀ।
ਸਹੀ ਗੱਲ ਏ।
ਅਸੀਂ ਨਹੀਂ ਫੁੱਲਦੇ, ਚਲੋ ਪਹਿਲਾਂ ਹੀ ਫੁੱਲੇ ਹੋਏ ਆ। ਤੇ ਆ ਜਾਓ ਕੋਮਲ, ਹੁਣ ਆਪਾਂ ਮੇਰੀ ਕੁਰਸੀ ਫੜ ਕੇ ਰੱਖੀ, ਮੈਂ ਪੱਖਾ ਸਾਫ਼ ਕਰਨਾ।
ਸਹੀ ਗੱਲ। ਹਾਂਜੀ, ਠੀਕ ਆ। ਇੱਧਰ ਵੇਖੋ, ਹੋ ਗਿਆ ਪੱਖਾ ਸਾਫ਼ ਆਪਣਾ। ਹੁਣ ਵੇਖੋ ਕਿੱਡਾ ਸੋਹਣਾ ਨਿਕਲ ਆਇਆ। ਕਿੰਨਾ ਸੋਹਣਾ ਸਾਫ਼-ਸਾਫ਼ ਲੱਗਦਾ ਹੈ ਹੁਣ ਤਾਂ।
ਇੰਨਾ ਖਲਾਰਾ, ਇੰਨਾ ਖਲਾਰਾ। ਅਸੀਂ ਤਾਂ ਖਲਾਰਾ ਸਾਂਭ ਕੇ ਹਜੇ ਬੈਠੇ ਵਿਹਲੀਆਂ ਹੋਈਆਂ ਸੀ ਤੇ ਓਨਾ ਹੀ ਖਲਾਰਾ ਫੇਰ ਪਾਤਾ।
ਆਹ ਵੇਖੋ, ਨਵੀਂ ਚੀਜ਼ ਲੱਭੀ ਇਹਨੂੰ।
ਆਹੋ, ਆ ਜਾਓ ਇੱਧਰ, YouTube family ਨੂੰ ਇੱਕ ਨਵੀਂ ਚੀਜ਼ ਵਿਖਾਉਣੇ ਆ। ਆ ਮੇਰਾ ਫਸਟ ਈਅਰ ਦਾ।
ਮੰਮੀ, ਗੱਲ ਸੁਣੋ ਯਾਰ, ਆ ਤੈਨੂੰ ਕਿੰਨੀ ਨੇ ਕਿਹਾ ਬਣਾ ਕੇ
ਇਹ ਸਾਨੂੰ
ਮੈਂ ਏਡੀ ਕੁ ਸੀ ਜਦੋਂ ਮੇਰਾ ਵਿਆਹ।
ਦੋ?
ਹਾਂ, ਇਹ ਕੀ ਆ?
ਬਣਾ ਕੇ ਦੋ।
ਇਹ ਬੁੱਢੀ ਮੰਮੀ ਦੀ ਜਵਾਨੀ ਲੱਭ ਗਈ ਸਾਨੂੰ।
ਉਹ ਚੁੱਪ ਕਰ, ਬਣਾ ਕੇ ਦੋ।
ਇਹ ਕੀ ਆ?
ਫਾਲੂਦਾ।
ਇਹ ਬੜੇ ਚਿਰ ਦਾ ਹੀ ਰੱਖੀ ਬੈਠਾ ਹੈ, ਕੀ ਆ ਇਹ?
ਉਹ ਖੋਲਤਾ ਹੁਣ ਮੈਂ ਬਣਾਉਣਾ ਪੈਣਾ।
ਉਹ ਗੰਦ ਹੀ ਆ ਐਵੇਂ।
ਖੋਲਤਾ ਹੀ।
ਹੂੰ।
ਕਰੀਏ ਕੋਮਲ ਟਰਾਈ ਇਹਨੂੰ।
ਚਲੋ।
ਇਹਨੇ ਗੰਦ ਨੇ ਗੰਦ ਹੀ ਬਣਾਉਣਾ।
ਵੈਸੇ ਸਟ੍ਰਾਬੇਰੀ ਟੇਸਟ ਬੜਾ ਵਧੀਆ ਹੁੰਦਾ ਈ।
ਉਹਦੇ ਵਨੀਲਾ ਵੀ ਹੈਗੇ, ਫਿਰ ਮੈਂ ਸਟ੍ਰਾਬੇਰੀ ਲਿਆ।
ਤੂੰ ਕੁੜੀ ਆ? ਕੁੜੀਆਂ ਦੀ ਪਸੰਦ ਹੁੰਦੀ ਆ ਸਟ੍ਰਾਬੇਰੀ। ਚਲੋ ਅੱਜ ਬਣਾਉਂਦੇ ਫਿਰ। ਚੱਲ ਕੋਮਲ, ਵਲੌਗ ਬਣਾ ਤੂੰ, ਆਪਾਂ ਇਹ ਵੀ ਟਰਾਈ ਕਰਦੇ ਆ, ਫਸਟ ਟਰਾਈ।
ਇਹ ਫਸਟ ਹੈ।
ਹਾਂਜੀ।
ਓ ਕਾਲ।
ਖੁਸ਼, ਅੱਜ ਤੇਰਾ ਐਵੇਂ ਵਲੌਗ ਬਣਨਾ ਹੀ ਵੇਲਾ।
ਹਾਂ।
ਤੇਰਾ ਅੱਜ ਐਵੇਂ ਵਲੌਗ ਬਣਨਾ ਹੀ।
ਇੱਧਰ ਇੱਧਰ ਐ ਕੌਣ ਕਰਦਾ ਹੁੰਦਾ ਕੋਮਲ, ਤੇਰਾ ਫੇਵਰੇਟ ਬੰਦਾ?
ਕੌਣ ਕਰਦਾ ਹੁੰਦਾ? ਗੁਰਨਾਮ ਭੁੱਲਰ?
ਨਾ ਨਾ, ਤੂੰ ਜਿੰਦੀ ਵੀਡੀਓ ਵੇਖਦੀ ਹੁੰਦੀ ਇਸ ਤਰ੍ਹਾਂ।
ਹਾਂ।
ਬੂਹਾ ਬੰਦ ਕਰ ਦੇ।
ਕਿੰਦੀਆਂ ਵੇਖਦੀ ਹੁੰਦੀ ਸੀ ਮੈਂ ਵੀਡੀਓ?
ਉਹ ਜਿਹੜਾ ਐ।
ਓ ਦੂਜਾ ਸਾਹਿਲ ਸਟੋਰਾ ਖਰੇ।
ਤੀਜਾ। ਕਿਹੜਾ ਸੋਰਾ?
ਜਿਹੜਾ ਐ ਕਰਕੇ ਘੁਮਾ ਕੇ ਪੰਜਾਬੀ ਹੈ ਕੋਈ ਐਕਟਰ ਹੈ ਨਹੀਂ, ਇੰਸਟਾਗ੍ਰਾਮ ਤੇ ਫੇਮਸ ਹੈ ਹਨਾ।
ਜੈਸ ਜੈਸ ਜੈਸ। ਜੈਸ।
ਹਾਂਜੀ, ਅੱਜ ਖੁਸ਼ ਦੀ ਫਰਮਾਇਸ਼।
ਯਾਰ ਮੈਨੂੰ ਬਿਸਕੁਟ ਦੋ, ਮੈਂ ਬਿਸਕੁਟ ਖਾਣੇ ਆ।
ਰੌਲਾ ਨਾ ਪਾ ਫਿਰ।
ਬਿਸਕੁਟ ਖਾਣੇ ਆ ਮੈਂ ਬਿਸਕੁਟ।
ਇੱਕ ਪਾਸੇ ਕੰਮ ਹੋਣ ਲੈਂਦੇ ਸਾਰੇ।
ਇਹਨੂੰ ਟਾਈਮ ਲੱਗ ਜਾਣਾ ਯਾਰ, ਅੱਧੇ ਘੰਟੇ ਦੇ ਨੇੜੇ, ਅੱਧਾ ਘੰਟਾ।
ਇੱਥੇ ਪਏ ਆ, ਇੱਕ ਮਿੰਟ। ਲੈਣਾ ਹੈ।
ਹਾਂਜੀ।
ਤੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ।
ਠੀਕ ਆ। ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਕੇ ਫਿਰ ਇਹਨੂੰ ਕਿਵੇਂ?
ਇਹਦੇ ਵਿੱਚ ਆ ਸਾਰਾ ਸਮਾਨ ਪਾ ਦੇਣਾ ਆਹ ਵਾਲਾ, ਤੇ ਮੁੜ ਕੇ ਇਹਨੂੰ ਓਨਾ ਚਿਰ ਤੱਕ ਬੋਇਲ ਕਰਨਾ ਹੈ ਜਿੰਨਾ ਚਿਰ ਇਹ ਪੂਰਾ ਸੰਘਣਾ ਨਹੀਂ ਬਣ ਜਾਂਦਾ।
ਹਾਂਜੀ। ਹਾਂਜੀ।
1 ਲੀਟਰ ਦੁੱਧ ਤੇ ਪਾਣੀ ਪਾਤਾ, ਥੋੜਾ ਜਿਹਾ ਗਰਮ ਹੋਊਗਾ, ਫਿਰ ਆਪਾਂ ਸਾਰਾ ਸਮਾਨ ਵਿੱਚ ਪਾ ਦਾਂਗੇ।
ਹਾਂਜੀ।
ਫਿਰ ਇਹਨੂੰ ਸੰਘਣੇ ਹੋਣ ਤੱਕ ਬੋਇਲ ਕਰਕੇ, ਜਦੋਂ ਸੰਘਣਾ ਹੋ ਗਿਆ, ਉਸ ਤੋਂ ਬਾਅਦ ਦਾ ਪ੍ਰੋਸੈਸ ਬਾਅਦ ਚ ਦੱਸਦੇ ਹਾਂ।
ਹਾਂਜੀ। ਹਾਂਜੀ, ਠੀਕ ਹੈ। ਹਾਂਜੀ, ਹੁਣ ਆਪਾਂ ਪਾਉਣ ਲੱਗੇ ਵਿੱਚ ਮਿਸ਼ਰਣ।
ਹਾਂਜੀ, ਦੁੱਧ ਨੂੰ ਉਬਾਲ ਆ ਗਿਆ ਸੀ ਤੇ ਆ ਸਾਰਾ ਆਪਾਂ ਮਿਸ਼ਰਣ ਪਾਤਾ ਹੈ।
ਹਾਂਜੀ।
ਵੇਖਣ ਨੂੰ ਤਾਂ ਬੜਾ ਵਧੀਆ ਲੱਗਦਾ ਤੇ
ਸਹੀ ਗੱਲ ਆ, ਫਰੈਗਰੈਂਸ ਵੀ ਕਿੱਡੀ ਸੋਹਣੀ ਆਉਂਦੀ ਪਈ ਨਾ ਇਹਦੀ।
ਕਿਉਂਕਿ ਇਹਦੇ ਚ ਸਟ੍ਰਾਬੇਰੀ, ਰੀਅਲ ਸਟ੍ਰਾਬੇਰੀ ਦੇ ਵੀ ਹੈਗੇ ਆ। ਇਹ ਨਹੀਂ ਇਕੱਲਾ ਫਲੇਵਰ ਨਹੀਂਗਾ, ਰੀਅਲ ਵੀ ਹੈਗੀ ਵਿੱਚ ਸਟ੍ਰਾਬੇਰੀ।
ਹਾਂਜੀ। ਹਾਂਜੀ।
ਤੇ ਆਹ ਹੁੰਦਾ ਜੇ ਇਸ ਤਰ੍ਹਾਂ ਬਣਿਆ ਬੱਤਰਾ ਆਉਂਦਾ, ਇਹਦੇ ਚ ਸਾਰੇ ਫਲੇਵਰਸ ਹੁੰਦੇ ਆ। ਖੁਸ਼ ਲੈ ਕੇ ਆਇਆ ਸੀ, ਜਿਵੇਂ ਆਪਾਂ ਫਲੂਦਾ ਨਹੀਂ ਖਾਂਦੇ, ਉਸ ਟਾਈਪ ਦਾ।
ਹਾਂਜੀ। ਠੀਕ ਆ।
ਇਹਨੂੰ ਬਣਾ ਕੇ ਤੇ ਬਾਅਦ ਵਿੱਚ ਫਰਿੱਜ 'ਚ ਠੰਡਾ ਕਰਕੇ ਖਾਓ ਭਲਾ।
ਹਾਂਜੀ।
ਇਹਦੇ 'ਚ ਕਈ ਤਾਂ ਆਈਸਕ੍ਰੀਮ ਵੀ ਪਾ ਲੈਂਦੇ ਆ।
ਮੰਮੀ, ਆ ਦੇਖੋ,
ਹਾਂਜੀ।
ਆ ਫੋਟੋ 'ਚ ਤਾਂ ਇਹਨਾਂ ਨੇ ਆਈਸਕ੍ਰੀਮ ਵੀ ਰੱਖੀ ਹੋਈ।
ਹਾਂਜੀ, ਸਹੀ ਗੱਲ ਆ।
ਆ ਦੇਖੋ। ਆ ਮੈਨੂੰ ਲੱਗਾ ਸੀ ਮੇਰੇ ਫੋਨ ਤੇ ਗਾਣੇ ਨਹੀਂ ਹੈਗਾ। 2 ਸਾਲ ਤੋਂ ਗਾਣੇ ਮੇਰੇ ਫੋਨ ਤੇ, 2 ਸਾਲ।
ਜੱਗਾ ਤਾਂ ਤੈਨੂੰ ਕਹਿੰਦਾ ਵੀ ਹੈਗਾ, ਤੂੰ
ਮਤਲਬ ਕਿੰਨਾ ਵਧੀਆ ਰੱਖਿਆ ਇਥੋਂ।
ਕਿੰਨਾ ਪਿਆਰਾ ਕਲਰ ਆ ਗਿਆ ਨਾ।
Pink pink colour.
ਨਹੀਂ ਤਾਂ ਪਤਾ ਆ ਕੀ ਓਏ, ਆ ਕੀ ਆ?
ਹੂੰ, ਸਹੀ।
ਕਾਲੇ ਕਾਲੇ ਆ ਕੀੜੇ।
ਉਹ ਸਟ੍ਰਾਬੇਰੀ, ਰੀਅਲ ਸਟ੍ਰਾਬੇਰੀ ਆ।
ਹਾਂ, ਬੱਲੇ।
ਹੂੰ।
45 ਸਾਲਾਂ ਦੀ ਏ।
ਇੱਧਰ ਵੇਖੋ YouTube family, ਸੱਟ ਲੱਗ ਗਈ ਜੀਭ ਤੇ।
ਇਹ 65 ਦਾ, 20 ਸਾਲਾਂ ਦਾ ਫਰਕ ਆ।
ਉਹ ਹਜੇ ਵੀ ਨਿਕਲੀ ਜਾਂਦਾ।
ਹਾਂਜੀ, ਹਜੇ ਵੀ ਓਵੇ
ਆਪਣੇ ਕੋਲੇ 20 ਸਾਲਾਂ ਕਿਤੇ ਜਵਾਕਾਂ ਨੇ।
ਬਸ ਐ ਕਰਨ ਲੱਗੀ ਤੇ ਮੇਰਾ ਨਹੁੰ, ਹਾਲਾਂਕਿ ਨਹੁੰ ਕੱਟੇ ਹੋਏ ਆ, ਤੇ ਇੰਨਾ ਚੀਰ ਹੀ ਪੈ ਗਿਆ ਜੀਭ 'ਚ।
ਕੱਟੇ ਹੋਏ ਆ। ਉਹੀ ਆਵੇ, ਪਤਾ ਲੱਗਦਾ ਪਿਆ ਉਵੇਂ ਉਵੇਂ ਨਿਕਲੀ ਜਾਂਦਾ ਖੂਨ।
ਹੂੰ ਹੂੰ
ਹੂੰ, ਇੰਨਾ ਟੱਕ ਪਿਆ ਹਨਾ,
ਹੂੰ।
ਲੰਬਾ ਸਾਰਾ।
ਰੁਕ ਜਾ।
ਲਓ ਜੀ, ਸਟ੍ਰਾਬੇਰੀ ਵਾਲੀਆਂ ਸੇਵੀਆਂ ਰੈਡੀ ਹੋ ਗਈਆਂ।
ਹਾਂਜੀ, ਸਹੀ ਗੱਲ ਆ।
ਹੁਣ ਇਹਨੂੰ ਆਪਾਂ ਫਰੀਜ਼ਰ 'ਚ ਨਹੀਂ ਰੱਖਣਾ, ਫਰਿੱਜ 'ਚ ਰੱਖਣਾ ਹੈ, ਸਿਰਫ ਠੰਡੇ ਹੋਣ ਵਾਸਤੇ।
ਹਾਂਜੀ। ਠੀਕ ਆ। ਹਾਂਜੀ।
ਸੱਟ ਤਾਂ ਲਵਾ ਲਈ ਆਪਾਂ, ਹੁਣ ਪਤਾ ਨਹੀਂ ਟੇਸਟ ਆਉਂਦਾ ਹੈ ਕਿ ਨਹੀਂ।
ਸਹੀ ਨਹੀਂ, ਆਊਗਾ ਆਊਗਾ।
ਹੁਣ 2-4 ਦਿਨ ਦੁਖੀ ਕਰੂਗੀ।
ਸਹੀ ਗੱਲ ਆ।
ਕਿਸੇ ਨੇ ਗਾਲਾਂ ਗੁਲਾਂ ਕੱਢੀਆਂ ਲੱਗਦਾ ਮੈਨੂੰ ਅੱਜ ਬੜੀਆਂ।
ਬਈ ਜਿੰਨੇ ਗਾਲਾਂ ਕੱਢੀਆਂ, ਪਲੀਜ਼ ਸਾਨੂੰ ਗਾਲਾਂ ਨਾ ਕੱਢਿਆ ਕਰੋ। ਜੀ ਮੈਮ, ਕਿੱਥੋਂ ਲੈ ਕੇ ਆਏ ਪੱਖੀਆਂ?
ਖੀਦੀ ਚੱਲ ਮਾਰ ਨਛੱਤਰਾ। ਹਾਂਜੀ, ਅਸੀਂ ਪੱਖੀਆਂ ਦੇ ਨਾਲ ਹੁਣ ਬਣਾਉਣ ਲੱਗੇ ਹਾਂ ਸ਼ਾਰਟ ਵੀਡੀਓ, ਵੇਖਿਓ ਜਰੂਰ ਤੇ ਲਾਈਕ ਕਮੈਂਟ ਸ਼ੇਅਰ ਕਰਿਓ।
ਹਾਂਜੀ।
ਫਾਈਨਲੀ ਸਾਡੀਆਂ ਸੇਵੀਆਂ ਰੈਡੀ ਨੇ। ਗੱਲ ਹੋਰ ਬਣ ਜਾਂਦੀ ਜੇ ਆਈਸਕ੍ਰੀਮ ਹੁੰਦੀ ਤੇ ਨਾ ਉੱਤੇ ਆਈਸਕ੍ਰੀਮ।
ਹੂੰ।
ਇਹ ਫਲੂਦੇ ਵਾਲੀਆਂ ਜਿਹੜੀਆਂ ਨੀ ਹੁੰਦੀਆਂ ਸੇਵੀਆਂ ਜੀਆਂ, ਉਹ ਨੇ Strawberry flavour ਚ।
ਇਹ ਗਰਮ ਹੋਣਾ ਜੇ ਬਈ।
ਗਰਮ ਆ ਜੇ।
ਮੈਂ ਤਾਂ ਤੁਹਾਨੂੰ ਦੱਸਿਆ, ਇਹ ਇੰਨੀ ਛੇਤੀ ਕਿੱਥੋਂ ਹੋ ਜਾਏਗਾ ਸੈੱਟ?
ਟੇਸਟ ਤਾਂ ਕਰਾ ਦੋ।
ਹਾਂਜੀ ਮੈਮ, ਕਿਵੇਂ ਦਾ ਟੇਸਟ ਇਹਦਾ?
ਬਹੁਤ ਨਜ਼ਾਰੇ,
ਦਿਖਾਇਆ।
ਖੁਸ਼?
ਜ਼ਿਆਦਾ ਤਾਂ ਨਹੀਂ ਗਰਮ?
ਫੋਨ ਚ ਵੜਿਆ। ਚੈੱਕ ਕਰਕੇ ਦੱਸ ਕਿਵੇਂ ਦਾ।
ਬਹੁਤ ਟੇਸਟੀ।
ਹੂੰ
ਖੰਡ ਘੱਟ ਤਾਂ ਨਹੀਂ ਗੀ?
ਮੈਂ ਸਵੇਰੇ ਆਪਾਂ ਉਹ ਮੰਗਾਈਏ ਜਿਹੜਾ ਆਪਾਂ ਰੂਹ ਅਫਜ਼ਾ।
ਹੂੰ। ਜੀ ਕਰਦਾ ਕਰੇਵਿੰਗ।
ਹਾਂ, ਤੇ ਉਹ ਕੀ ਹੁੰਦਾ, ਬੰਦਿਆਂ ਨੂੰ ਥੋੜੀ ਹੁੰਦੀ ਆ।
ਮੈਨੂੰ ਹੁੰਦੀ ਆ ਇਹ ਐਡਾ ਸਵਾਦ।
ਹਾਂ।
ਵਾਓ, ਬਹੁਤ ਟੇਸਟੀ।
ਠੀਕ ਆ।
ਖੁਸ਼ ਹੈ? ਕਿਵੇਂ ਦਾ ਬਣਿਆ? ਇੱਧਰ ਮੂੰਹ ਕਰਕੇ ਦੱਸ।
ਮੰਨੋ ਨਾ ਮੰਨੋ, ਤੁਹਾਡੀ ਚੀਜ਼ ਚਿੱਲ ਨੂੰ ਫੇਲ ਕਰਤਾ ਇਹਨੇ।
ਉਹਨੂੰ ਪੁੱਛ। ਰੈਡੀਮੇਡ ਚੀਜ਼ ਨੇ ਹਨਾ।
ਹਾਂ।
ਹੂੰ।
ਜਗਸੀਰ ਦੱਸ।
ਮਿੱਠੀ ਚੀਜ਼ ਇਹਨੂੰ ਪਸੰਦ ਆ, ਤਾਂ ਕਰਕੇ ਆਦਾ ਮੈਂ।
ਠੀਕ ਆ।
ਹੂੰ।
ਬਹੁਤ ਬੜੀਆ।
ਅੰਕਲ ਜੀ ਦਾ ਰਿਵਿਊ ਲੈ ਲਈਏ।
ਹੂੰ।
ਦੱਸੋ।
ਵਧੀਆ।
ਕਹਿਣਾ ਹੀ ਪੈਣਾ ਵਧੀਆ।
ਗਰਮ ਆੜਾ ਹੈ।
ਦੱਸੋ ਵੀ ਤੁਸੀਂ ਵਧੀਆ ਕਿਹਾ ਕਿ
ਗਰਮ ਆੜਾ ਹੈ, ਤੁਹਾਡੇ ਤੋਂ ਜੇਰਾ ਨਹੀਂ ਆਇਆ।
ਸਬਰ ਨਹੀਂ ਨਾ ਹੋਇਆ।
ਖੁਸ਼ ਕਹਿੰਦਾ ਚਲੋ ਕੋਈ ਨਹੀਂ ਗੱਲ।
ਠੰਡਾ ਹੀ ਨਹੀਂ ਸੀ ਹੋਣ ਡਿਆ। ਵੈਸੇ ਜੇ ਠੰਡਾ ਹੁੰਦਾ ਤੇ ਹੋਰ ਨਜ਼ਾਰਾ ਆਉਣਾ ਸੀ ਨਾ।
ਸਹੀ ਗੱਲ ਆ।
ਮੇਰਾ ਜਿੰਨਾ ਮਰਜ਼ੀ ਪਿਆ ਦੋ ਮੈਨੂੰ।
ਉਹ ਠੀਕ ਆ, ਤੂੰ ਥੋੜਾ ਬਲੱਡ ਘਟੇਗਾ।